ਲਗਾਤਾਰ ਆਪਾਂ 18 ਜੂਨ ਤੋਂ ਤੱਕ ਹੈ ਸਮੁੱਚੀ ਸਾਡੀ ਟੀਮ ਮੋਰਚਾ ਕਾਲੇ ਪਾਣੀਆਂ ਦਾ ਬਹੁਤ ਜ਼ਿਆਦੇ ਮਿਹਨਤ ਦੇ ਨਾਲ ਪੂਰੇ ਪੰਜਾਬ ਖਮੀ ਆ ਅੱਜ ਤੁਹਾਡਾ ਇੱਕ ਇੱਕ ਕਦਮ ਜੋ ਤੁਸੀਂ ਚੱਲ ਕੇ ਅੱਜ ਲੁਧਿਆਣੇ ਆਏ ਆ ਸਰ ਮੱਥੇ ਆ ਪਰ ਮੈਂ ਬੇਇੱਜ਼ਤੀ ਕਰਦਾ ਕਿ ਇੱਥੇ ਜਿੰਨੇ ਵੀ ਤੁਸੀਂ ਇਨਸਾਨ ਆਏ ਹੋ ਜੇ ਤੁਸੀਂ ਪੂਰੇ ਪੰਜਾਬ ਨੂੰ ਬਚਾਉਣ ਲਈ ਆਏ ਹੋ ਕਿਉਂਕਿ ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਆ ਜਿਸ ਤਰ੍ਹਾਂ ਦੇ ਨਾਲ ਮੈਂ ਦੱਖਣੀ ਮਾਲਵੇ ਦੇ ਪਿੰਡਾਂ 'ਚ ਗਿਆ ਲੁਧਿਆਣੇ ਤੋਂ ਲੈ ਕੇ ਫੋਲਪੁਰ, ਮੋਗਾ, ਮੁਕਤਸਰ, ਫਰੀਦਕੋਟ ਆ, ਹਵੌਰ ਫਾਦਕਾ ਪਿੰਡਾਂ ਦੇ ਵਿੱਚ ਐਨੇ ਮਾੜੇ ਹਾਲਾਤ ਆ ਵੀ 70-70% ਪਿੰਦੀ ਲੋਕਾਂ ਨੂੰ ਕਾਲਾ ਪੀਰਿਆ ਦੇ ਕੈਂਸਲ ਹੋ ਚੁੱਕਿਆ। ਜਵਾਕਾਂ ਨੂੰ ਭਿਆਨ ਤੋਂ ਭਿਆਨਤ ਬਾੜਾਂ ਲੱਗ ਚੁੱਕੀਆਂ ਨੇ। ਆਪਾਂ ਬਹੁਤ ਦੇਰ ਬਾਅਦ ਉੱਠੇ ਆ ਇਹ ਗੰਦੇ ਇਹ ਜ਼ਹਿਰ ਲਗਾਤਾਰ 40 ਸਾਲ ਤੋਂ ਪਾਇਆ ਜਾ ਰਿਹਾ ਛੋ ਇਹਨਾਂ ਨੇ ਫੁੱਟੇ ਤਿਆਰ ਰਹੀ ਬੁੱਧਾ ਨਾਲਾ ਬਣਾ ਕੇ ਔਰ ਸਾਰਾ ਸੋਪਾ ਇਹ ਜ਼ਹਿਰ ਬਣਾਤਾ ਕੱਲ ਇਹਨਾਂ ਨੇ ਇੱਥੇ ਐਮਐਲਏ ਆ ਕੇ ਡਰਮੇ ਕਰ ਰਿਹਾ ਹੈ ਕਿ ਮੈਂ ਜੀ 20 ਪੱਥਰ ਪਟਦਾ ਜੀ ਮੇਰੀ ਸਰਕਾਰ ਸੁਣਦੀ ਨਹੀਂ ਮੇਰਾ ਪ੍ਰਸ਼ਾਸਨ ਸੁਣਦਾ ਨਹੀਂ ਨੀ ਪੱਥਰ ਪਟਣ ਨਾਲ ਹੱਲ ਨਹੀਂ ਹੋਣਾ ਪੱਟਨੀਆਂ ਔਰ ਡਾਈਗ ਫੈਕਟਰੀਆਂ ਦੀਆਂ ਪਾਈਪਾਂ ਪੱਟੋ ਉਹ ਬੋਲ ਬੰਦ ਕਰੋ ਜਿੱਤਾਂ ਦੀ ਇੱਡਾ ਯਾਰ ਪਾ ਰਹੇ ਆ ਉਹ ਫੁੱਟੇ ਦਰਿਆਜ ਪੈਦੀਆਂ ਯਾਰਾ ਬੰਦ ਕਰੋ ਉਹ ਹਜ਼ਾਰਾਂ ਫੈਕਟਰੀਆਂ ਜਿੰਨਾਂ ਦਾ ਗੰਦ ਲਗਾ ਤਾਂ ਇੱਥੇ ਪੈ ਰਿਹਾ ਜੈਨਮ ਪੈ ਰਿਹਾ ਕੈਮੀਕਲ ਪਾ ਰਿਹਾ ਉਹ ਹਜ਼ਾਰਾਂ ਇੱਥੇ ਜ਼ਹਿਰੀਆਂ ਜਿੰਨਾਂ ਦੇ ਪਸ਼ੂਆਂ ਦਾ ਗੋਹਾ ਪਕਸਾ ਸਤਲੂ ਜਾ ਰਿਹਾ ਉਹ ਇੱਥੇ ਲੱਖਾਂ ਦੀ ਆਬਾਦੀ ਲੁਧਿਆਣੇ ਦੀ ਉਹਨਾਂ ਦਾ ਜਿੰਨਾ ਸੀਵੇ ਦਾ ਪਾਣੀ ਸਾਰਾ ਸਭ ਕੁਝ ਪੈ ਰਿਹਾ ਉਹ ਇੱਥੇ ਹਜ਼ਾਰਾਂ ਹਸਪਤਾਲ ਜਿੰਨੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਆਉਂਦਾ ਸਾਰੀ ਗੰਦਗੀ ਸਭ ਕੁਝ ਪੈ ਰਹੀ ਆ ਭਰਾਵੋ ਜੁਸ਼ ਕਰਕੇ ਅੱਜ ਜਿਹੜਾ ਇਕੱਠਾ ਹੋਇਆ ਇਹ ਇਕੱਠ ਸਾਡਾ ਇਥੋਂ ਸੁਨੇਹਾ ਦੇਊਗਾ ਕਿ ਜੇ 15 ਸਤੰਬਰ ਤੱਕ ਇਹ ਯਾਰਾਂ ਪੰਦ ਨਹੀਂ ਕਰਦੇ ਤਾਂ 15 ਸਤੰਬਰ ਤੋਂ ਬਾਅਦ ਜਾਂ 15 ਸਤੰਬਰ ਦੇ ਤੱਕ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਤਰੀਕ ਦਾ ਐਲਾਨ ਕਰ ਦੇਣਾ ਪਿਆਰ ਜੀ ਤਾਂ ਫੈਕਟਰੀਆਂ ਬੰਦ ਕਰਕੇ ਚਾਹੇ ਬੁੱਢੇ ਜਿਹੜਾ ਜੰਦ ਬੰਦ ਮਾਰ ਗਏ ਜੋ ਵੀ ਕਰਨਾ ਹੈ ਕਰਨਾ ਹੀ ਪੈਣਾ ਤੇ ਉਦੋਂ ਤੇ ਤੁਹਾਨੂੰ ਸੁਣਿਆ ਦਿੱਤਾ ਜਾਊਗਾ ਭਰਾਵੋ ਉਦੋਂ ਪੰਜਾਬ ਦੇ ਵਿੱਚੋਂ ਜਿਉਂ ਤੁਸੀਂ ਹੱਥ ਕੋਨੇ ਕੋਨਾ ਚੋਆਏ ਆ ਆਪਣੀਆਂ ਟਰਾਲੀਆਂ ਲੈ ਕੇ ਟਰੈਕਟਰ ਲੈ ਕੇ ਮਿੱਟੀਾਂ ਭਰ ਕੇ ਕੱਡੇ ਲੈ ਕੇ ਭਰ ਕੇ ਮਿੱਟੀ ਦੇ ਨਾਲ ਜੇਸੂਆਂ ਲੈ ਕੇ ਕਿੰਨਾ ਬੱਥਰ ਲੈ ਕੇ ਤੇ ਪਹੁੰਚ ਜੇ ਤੇ ਪੈਰ ਜੁੱਤੀ ਨਾ ਪਾਓ ਜੇ ਆਪਾਂ ਇਹ ਜੇ ਕਿਰੀਗਰ ਵੀ ਕੋਈ ਹੋਰ ਉੱਠ ਕੇ ਇਧਰ ਆਵਾਂ ਨੂੰ ਇਹਨਾਂ ਬੁੱਢੇ ਧਰਮਾਂ ਨੂੰ ਬੁੱਢੇ ਨਾਂ ਨੂੰ ਬੰਦ ਮਾਰੂਗਾ ਤਾਂ ਅਸੀਂ ਘਰਾਂ 'ਚ ਬੈਠੇ ਹੀ ਭਰਾਵੋ ਮੌਤ ਨੂੰ ਗੱਲ ਲਾ ਲਾਂਗੇ ਸੇਕ ਕਰਕੇ ਤੁਹਾਨੂੰ ਬੇਨਤੀ ਹੈ ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿ ਸਾਡੇ ਨਾਲ ਖੜ ਗਿਆ ਭਾਈ ਮਨੋਜ ਜਿਹੜਾ ਸਾਰੀ ਸਾਰੀ ਟੀਮ ਖੜੀ ਹੈ ਐਸੇ ਬੁੱਢੇ ਧਰਮ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਕੋ ਤਾਰਸ ਸਿੰਘ ਸੰਧਵਾ ਇੱਥੇ ਵੀਡੀਓ ਪਾਉਂਦੇ ਹੁੰਦੇ ਸੀਗੇ ਇਹ ਆ ਦੇਖੋ ਜਿਹੜੇ ਯਾਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਆ ਪੰਜਾਬ ਦਾ ਮੁੱਖ ਮੰਤਰੀ ਜੀ ਦਾ ਚੁੱਪ ਕਰਿਆ ਬੈਠਾ ਕਦੇ ਬੋਲਦਾ ਹੁੰਦਾ ਸੀ ਕਿ ਧਰਤੀ ਹੇਠਾਂ ਜਹਰਾ ਪਾਣੀ ਜਾ ਰਹੀਆਂ ਬੋਲ ਕਰਕੇ ਫੈਕਟਰੀਆਂ ਜਾ ਰਹੀਆਂ ਨੇ ਇਹਨਾਂ ਲੋਕਾਂ ਦਾ ਏਕਾ ਸੀ ਲੋਕਾਂ ਦੀ ਤਾਕਤ ਸੀ ਕਿ ਜ਼ੀਰਾ ਫੈਕਟਰੀ ਤੁਸੀਂ ਬੰਦ ਕਰਾਤੀ ਆ ਮੱਤੇ ਵਾਲਾ ਜੰਗਲ ਤੁਸੀਂ ਵਿਚਾਰਿਆ ਲੋਕਾਂ ਦੀ ਤਾਕਤ ਨੇ ਇਹ ਭਰਾਵੋ ਇਹ ਜਦੋਂ ਨਹੀਂ ਬਣਿਆ ਸੀਗਾ ਉਹ ਉਹ ਵਦੀਆਂ ਗੱਲਾਂ ਹੋਰ ਸੀ ਅੱਜ ਦੀਆਂ ਗੱਲਾਂ ਹੋਰ ਐ ਮੈਂ ਇਹਨੂੰ ਪੰਜਾਬ ਦਾ ਮੀਰੋ ਮੰਨਦਾ ਮੀਰੋ ਉਹ ਕਦੇ ਰੋਮ ਦਾ ਰਾਜਾ ਹੋਇਆ ਮੀਰੋ ਰੋਮ ਫਰਦਾ ਸੀ ਬਲਦਾ ਸੀ ਮੱਤ ਰਿਆ ਸੀ ਮਰ ਰਿਆ ਸੀ ਤੇ ਰੋਮ ਸੰਗੀਤ ਦੇ ਨਜ਼ਾਰੇ ਲੈਂਦਾ ਸੀ ਬੰਸਰੀ ਵਜਾ ਰਿਹਾ ਸੀ ਅੱਜ ਪੰਜਾਬ ਫਰਦਾ ਬਲਦਾ ਰੋਜ਼ ਸਾਜਨਾ ਮੁੰਡੇ ਚਿੱਟੇ ਨਾਮਾ ਰਿਹਾ ਡੀਕੇ ਲਾ ਕੇ ਮਰ ਰਹੇ ਆ ਰੋਜ਼ ਗੋਲੀਆਂ ਚੱਲਦੀਆਂ ਕੱਲ ਅਨਰਾਈ ਦੇ ਘਰ ਜਾ ਕੇ ਗੋਲੀਆਂ ਮਾਰ ਗਏ ਆ ਪਰਸੋ ਮਾਨਸਾ ਦੇ ਜਨੌਜਵਾਨ ਮੁੰਡਾ ਮਾਰਤਾ ਰੋਜ਼ ਗੋਲੀਆਂ ਮਾਰ ਕੇ ਸਾਡੇ ਨੌਜਵਾਨਾਂ ਦੀ ਮੌਤ ਦੇ ਘਰ ਤਰਾਂ ਜਾ ਰਿਹਾ ਹੈ ਰੋਜ਼ ਪੰਜਾਬ ਦੇ ਹਜ਼ਾਰਾਂ ਮੁੰਡੇ ਕੁੜੀਆਂ ਬਾਹਰਾਂ ਨੂੰ ਭੱਜ ਰਹੇ ਆ ਪੰਜਾਬ ਖਾਲੀ ਹੋ ਜਾਇਆ ਪ੍ਰਵਾਸ ਹੋ ਰਿਹਾ ਇੱਥੇ ਪਾਨੀਆਂ ਦੇ ਵਿੱਚ ਜ਼ਹਿਰ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਹੈ ਸਾਡੀ ਕਿਸਾਨੀ ਨੂੰ ਮਾਰਿਆ ਜਾ ਰਿਹਾ ਜੜੇ ਮਜ਼ਦੂਰਾਂ ਨੂੰ ਮਾਰਿਆ ਜਾ ਰਿਹਾ ਇਹ ਪੰਜਾਬ ਦਾ ਨੀਰੋ ਇਹ ਟੁਟਕਲੇ ਸਰਾਂਜ ਸਰੂਪ ਆ ਇਹ ਕਹਾਣੀਆਂ ਸੁਣਾ ਰਿਹਾ ਇਹ ਘਾਪਰੋਣ ਰਿਹਾ ਇਹ ਲੋਕਾਂ ਨੂੰ ਐਂ ਡੰਗਾ ਟਪਾ ਰਿਹਾ ਵੀ ਮੈਂ ਚਾਰ ਗਾਲਾਂ ਬਾਹਰਾਂ ਨੂੰ ਕੱਢ ਦੂੰਗਾ ਮੈਂ ਚਾਰ ਗਾਲਾਂ ਕਾਰਸੇ ਨੂੰ ਕੱਢ ਦੂੰਗਾ ਲੋਕ ਕਹਿਣਗੇ ਬੱਲੇ ਬੱਲੇ ਬਹੁਤ ਹੈਂਡ ਬੰਦਾ ਤੂੰ 3 ਸਾਲ ਦੇ ਵਿੱਚ ਕੀ ਕੀਤਾ ਸਵਾਲੇ ਆ ਉਹਦਾ ਬੇਕਾਰ ਸੀ ਲੋਕਾਂ ਨੇ ਮਿੱਟੀ 'ਚ ਬੁਲਾਇਆ ਸੀ ਤੈਨੂੰ ਬੰਦ ਨੇ ਬੰਦੇ ਦੇ ਉੱਤੇ ਤੂੰ ਕੀ ਕੀਤਾ ਸਵਾਲੇ ਪੈਦਾ ਹੁੰਦਾ ਔਰ ਅਸਲੀ ਪੰਜਾਬ ਦੇ ਲੋਕੋ ਸਮਝਣ ਦੀ ਲੋੜ ਹੈ ਮੈਂ ਅੱਜ ਧੰਨਵਾਦ ਲੁਧਿਆਣਾ ਦੇ ਖੜ ਕੇ ਕਹਿਣਾ ਚਾਹੁੰਦਾ ਏ ਪੰਜਾਬ ਦਾ ਸਭ ਤੋਂ ਮਾਰਾ ਘੱਟਿਆਦ ਲਿਖਿਤ ਬੰਦਾ ਸਾਬਤ ਹੋਊਗਾ ਮੇਰੀ ਗੱਲ ਚੇਤੇ ਰੱਖਿਓ ਕਿਉਂਕਿ ਬੰਦਾ ਇਹ ਜਿਹੜਾ ਆਇਆ ਜਿਵੇਂ ਇਸ ਬੀ ਕੋਰਪਸ ਲਾਪਰੈਣੀ ਚਾਹੀਦੀ ਐ ਬੈ ਸਾਲੀ ਇਹੇ ਜੇ ਬੰਦੇ ਆ ਜਿਹੜੇ ਇੱਕ ਵਾਰੀ ਕੁਰਸੀ ਤੇ ਬਹਿ ਜਾਂਦੇ ਆ ਮੁਰਕੋ ਜਾ ਕੇ ਦਿੱਲੀ ਦੀਆਂ ਚੱਪਲਾਂ ਚੜ੍ਹਦੇ ਆ ਮਰਜੂਤੀ ਚੜ੍ਹਦੇ ਆ ਜਾ ਕੇ ਵੀ ਸਾਡੀ ਕੁਰਸੀ ਸਲਾਮਤ ਰਹਿ ਜੇ ਪੰਜਾਬ ਨੂੰ ਜਿਹੜਾ ਮਰਜ਼ੀ ਆ ਗੱਲਾ ਕੇ ਮਾਰਨਾ ਮਚਾਉਣਾ ਮਜਾਦੂ ਸਾਨੂੰ ਕੋਈ ਪਰਵਾਹ ਨਹੀਂ ਓਏ ਲਾਂਟੀ ਲੋਕੋ ਜੇ ਪੰਜਾਬ ਮਰ ਗਿਆ ਲੋਕ ਮਰ ਗਏ ਸੋਡੀਆਂ ਕੁਰਸੀਆਂ ਕਿਵੇਂ ਸलामਤ ਰਹਿਣਗੀਆਂ ਸੋਚੋ ਲੋਕਾਂ ਕਰਕੇ ਤੁਸੀਂ ਕੌਣੇ ਆ ਆ ਦੇਖੋ 15 ਅਗਸਤ ਨੂੰ ਜਿਹੜਾ ਉੱਥੇ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਭਾਸੰ ਦੇ ਰਿਹਾ ਜਿਹੜਾ ਕਹਿੰਦਾ ਮੈਂ ਤਾਂ ਲੋਕਾਂ ਤੋਂ ਨਿਕਲ ਕੇ ਆਇਆ ਮੈਂ ਸੱਫਾ ਜਾ ਕੇ ਬਾਬਾ ਦਾ ਤਾਸ ਫੇਰਦਾ ਹੁੰਦਾ ਅੱਜ ਇੰਨਾ ਫਕਰ ਖੜਾ ਹੋ ਗਿਆ ਇੰਨਾ ਡਰ ਲੱਗਣ ਲੱਗਿਆ ਆਪਣੇ ਲੋਕਾਂ ਤੋਂ ਕਿ ਬੁਲਟ ਪ੍ਰੂਫ ਸ਼ੀਸ਼ੇ ਲਾ ਕੇ ਸੋਡੇ ਆਖਿਆ ਨੂੰ ਛੋਟਾ ਜੁਨੀਵਰਸਿਟੀ ਨਾਲ ਨੂੰ ਛੋਟੇ ਸਕੂਲਾਂ ਨੂੰ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ ਰੱਖਤਾ ਹੈ ਤਾਂ ਸੈਂਟਰ ਕੋਲ ਹਵਾਲੇ ਕਰ ਰਿਹਾ ਹੈ ਛੋਟੀ ਸਿੱਖਿਆ ਜੀ ਮਹਿੰਗੀ ਹੋ ਜਣੀ ਹੈ ਦੀ ਧਰੀਪਾਂ ਦੇ ਵਸਤਾ ਰੋਕ ਨਹੀਂ ਲੈਣਾ ਇੱਥੇ ਤੇ ਸੈਂਟਰ ਨੇ ਇੱਥੇ ਆਪਣੀ ਆ ਸਿੱਖਿਆ ਨੀਤੀ ਲਾਗੂ ਕਰਕੇ ਤੁਹਾਡਾ ਇਤਿਹਾਸ ਬਦਲਣਾ ਤੁਹਾਡਾ ਸਹਿਤ ਵਸਤ ਬਦਲਣਾ ਤੁਹਾਡਾ ਦੱਸਾ ਬਦਲਣਾ ਉਹ ਆਪਣੇ ਹੀਰੋ ਬਣਾਉਣਗੇ ਸਾਡਾ ਨੂੰ ਜ਼ੀਰੋ ਬਣਾਉਣਗੇ ਇਹ ਲਗਾਤਾਰ ਫਟੋਕਾ ਬਣ ਕੇ ਸੈਂਟਰ ਦਾ ਪੰਜਾਬ ਨੂੰ ਭਰਾਵੋ ਮਾਰ ਰਿਹਾ ਸਬਰ ਜੋ ਇਹਦੀ ਜ਼ਿੰਮੇਵਾਰੀ ਹੈ ਇਹ 1 ਮਿੰਟ ਚ ਬੰਦ ਕਰਾ ਸਕਦਾ ਹੈ ਇੱਥੇ ਟੀਮ ਆਈ ਸੀਗੀ ਜਿੰਨਾ ਦੇ ਵਿੱਚ ਵੀਰ ਤੋਂ ਸੀਚਿਆਲ ਦੀ ਆਇਆ ਸੀਗਾ 35 ਫੈਕਟਰੀਆਂ ਸੀਲ ਹੋਣਾਂ ਸੀ ਬੰਦ ਹੋਣਾਂ ਸੀ ਅਸੀਂ ਪੁੱਛਣਾ ਚਾਹੁੰਦੇ ਹਾਂ ਉਸ ਟੀਮ ਨੂੰ ਉਹ ਵਿਧਾਨ ਸਭਾ ਕਮੇਟੀ ਨੂੰ ਉਹ ਵੀਰ ਤੋਂ ਸੀਚਿਆਲ ਨੂੰ ਜਿਹੜਾ ਕਿ ਨਾ ਮਾ ਧਰਤੀ ਹਵਾ ਪਾਣੀ ਬਚਾਉਣੇ ਆ ਵੀ ਭਾਈ ਸਾਹਿਬ ਕੋਠੀ ਮਿਲਦੀ ਆ ਪੀਆ ਪਾਣੀ ਭੁੱਲ ਗਏ ਕੁਲਿਆ ਜਾ ਕੇ ਉੱਥੇ ਪਾਰਲੀਮੈਂਟ ਚ ਬਾਤ ਕੀ ਦੋ ਰਪੀ ਸੁਣੇ ਦੋ ਪੀ ਆਪੇ ਜਾ ਕੇ ਵੀ ਜਿਹੜਾ ਜ਼ਹਿਰ ਸਾਨੂੰ ਦੇ ਕੇ ਮਾਰਿਆ ਜਾ ਰਿਹਾ ਬੁੱਧੇ ਦਰਿਆ ਨਹੀਂ ਲੋਕਾਂ ਨੂੰ ਦੋ ਐਮਪੀ ਬੋਲੇ ਆ ਰਾਜੇ ਬੰਗ ਵਰਗੇ ਫੈਕਟਰੀਆਂ ਦੇ ਹੱਕ ਚ ਬੋਲ ਕੇ ਆਏ ਆ ਇਹ ਕਹਿੰਦੇ ਜੀ ਜੇ ਫੈਕਟਰੀਆਂ ਨਾਲ ਲੱਗਿਆ ਵਿਕਾਸ ਨਹੀਂ ਹੋਣਾ ਇਹ ਵਿਕਾਸ ਦੇ ਰਾਜ ਰੋੜਾ ਬਣਦੇ ਆ ਇੱਕ ਪਾਸੇ ਜ਼ਿੰਦਗੀ ਐ ਇੱਕ ਪਾਸੇ ਮੌਤ ਐ ਕਿਹਨੂੰ ਚਣੋਗੇ ਇੱਕ ਕਮਾ ਕੇ ਪੈਸਾ ਹੈ ਇੱਕ ਪਾਹ ਜਿੰਦਗੀ ਹੈ ਕਿਹਨੂੰ ਚੁਣਾਓਗੇ ਯਾ ਤੇ ਜਾਨ ਆ ਦਾ ਜਹਾਨ ਹੈ ਉਹ ਕਹਿੰਦਾ ਵੀ ਉਹ ਸੋਨੇ ਦਾ ਕੀ ਪੜਦਾ ਲਾ ਭੱਟ ਪਿਆ ਸੋਨਾ ਦਾ ਕੰਨਾ ਨੂੰ ਖਾਵੇ ਅਸੀਂ ਮਾਰ ਲਏ ਆ ਯਰਾਂ ਦੇ ਨਾਲ ਤੇ ਇਹ ਕਿਹਨੇ ਫੈਕਟਰੀਆਂ ਲਾ ਦੇ ਜੀ ਅੱਗੇ ਪੰਜਾਬ ਕਿੰਨੀਆਂ ਫੈਕਟਰੀਆਂ ਸੀ ਬਈ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਸਾਨੂੰ ਜੇ ਖੇਤੀ ਦੇ ਮੁੱਲ ਮਿਲ ਜਾਣ ਸਾਡੀਆਂ ਫਸਲਾਂ ਦੇ ਮੁੱਲ ਮਿਲ ਜਾਣ ਸਾਡਾ ਸਹੀ ਮੰਡੀਕਰਨ ਹੋ ਲਿਆ ਸਾਡੇ ਆ ਬੱਟੇ ਆ ਕਿਸਾਨ ਆ ਕਹਿ ਨਹੀਂ ਨੀ ਹੋ ਗਏ ਸ਼ੰਭੂ ਦੇ ਖਨੌਰੀ ਦੇ ਉੱਤੇ ਦਾਗਾ ਮਾਰਿਆ ਜਾਂਦਾ ਗੋਲਗਾ ਮਾਰ ਕੇ ਬੰਦੇ ਮਾਰੀ ਜਾਂਦੇ ਆ ਆ ਦਰਸਾ ਹੋ ਰਹੀ ਹੈ ਸਾਡੇ ਲੋਕਾਂ ਦੀ ਸੋ ਭਰਾਵੋ ਸੋਚਣ ਦੀ ਲੋੜ ਆ ਹੁਣ ਘਰੇ ਚ ਬੈਠਣਾ ਨਹੀਂ ਗੱਲ ਬਣਨੀ ਨਿਕਲਣਾ ਪੈਣਾ ਦੁਰਨਾ ਪੈਣਾ ਨਹੀਂ ਯਾਦ ਰੱਖਿਓ ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ 18 ਕਰੋੜ ਦਾ ਟੀਕਾ ਲੱਗਣਾ ਕਿ ਬੱਚੇ ਦੇ 18 ਕਰੋੜ ਦਾ ਟੀਕਾ ਲੱਗਣਾ। 18 ਕਰੋੜ ਦੇ ਟੀਕੇ ਕਿੱਥੋਂ ਲਵਾ ਲਵਾਂਗੇ? ਇਹ ਜਿਹੜਾ ਮਾਰਨਾ ਸਾਡੇ ਜਵਾਕਾਂ ਨੂੰ ਡੱਕ ਰਹੇ ਨੇ। ਸੋ ਘਰਾਂ ਦੇ ਵਿੱਚ ਬੈਠ ਕੇ ਮੌਤ ਨੂੰ ਦੇਖਣ ਨਾਲੋਂ ਚੱਲ ਜਾਓ ਉੱਪਰ ਕਿ ਸਰਹੱਦਾਂ ਤੇ ਆ ਕੇ ਤੇ ਆ ਬੁੱਢੇ 드라마 ਨੂੰ ਬੰਦ ਮਾਰ ਕੇ ਭਾਓ। ਜਿੱਤੇ ਤੱਕ ਫੱਟਾ ਦੇਵਾਂਗੇ। ਉੱਦੇ ਪੈਰ ਜੁੱਤੀਆਂ ਪਾਓ ਵੱਡੀ ਗਿੰਤੀ 'ਚ ਪਹੁੰਚੋ। ਤੇ ਇੱਕ ਮੇਰੀ ਬੇਨਤੀ ਹੋਰ ਆ ਸਾਰਿਆਂ ਨੂੰ। ਆ ਪਾਣੀ ਦਿਖਾਓ ਜੀ ਆਹ ਦਿਖਾਓ। ਆ ਸਾਡੇ ਪਾਣੀ ਬੋਤਲਾਂ ਨੇ। ਆਹ ਉਹ ਪਾਣੀ ਐ ਜੇ ਤੁਸੀਂ ਲਗਾਤਾਰ ਪੀ ਰਹੇ ਹੋ ਫੇਰੇ 35 ਚਾਹੀਦਾ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੈਮੀਕਲ ਜਰੇਮੀ ਆ ਤੇ ਕਿੰਨੇ ਤਰ੍ਹਾਂ ਦੀ ਜ਼ਹਿਰ ਆ ਪਾਣੀ ਚ ਭਾਵੋ ਆ ਮੈਂ ਕਹਿਣਾ ਕਰਾਂ ਜਿਹੜੇ ਬੰਦੇ ਕਹਿੰਦੇ ਆ ਫੈਕਟਰੀਆਂ ਚਾਹੀਦੀਆਂ ਆ ਆ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈ ਇੱਕ ਬੂੰਦ ਦੀ ਇੱਕ ਬੂੰਦ ਆਪਣੀ ਜੀਵਨ ਹੱਤ ਲਾਹੀ ਮੰਨ ਜਾਗੇ ਤੁਸੀਂ ਸਹੀ ਹੋਦੇ ਸੀ ਗਲਤ ਆਹ ਪਾਣੀ ਪੀ ਰਹੇ ਹੋ ਤੁਸੀਂ ਸੋ ਮੈਂ ਬੇਨਤੀ ਕਰਦਾ ਇੱਕ ਵਾਰ ਜਿੰਨੇ ਵੀ ਸਕਦੇ ਤੇ ਆਈਆਂ ਆਪਾਂ ਸਾਰਿਆਂ ਨੇ ਇੱਥੋਂ ਸੀਰ ਗਫਤਾਰ ਸਿੰਘ ਸਰਸਾ ਦੇ ਦੁੱਤ ਕਹਣਾ ਉਹ ਉੱਥੇ ਤੱਕ ਮਾਰਚ ਕਰਨਾ ਹੈ ਜਿਹੜੀਆਂ ਗੱਡੀਆਂ ਨੇ ਉਹ ਕੱਲਾ ਕੱਲਾ ਬੰਦਾ ਮਗਰ ਗੱਡੀਆਂ ਦੇ ਵਿੱਚ ਆਈ ਜਾਊਗਾ ਉਹ ਬਾਹਲੇ ਦੂਜੇ ਗੱਡੀਆਂ ਜਿਹੜੀਆਂ ਜਾਣੇ ਚਾਹੀਦੇ ਸਾਰੇ ਬੰਦਿਆਂ ਨੇ ਆਪਾਂ ਤੁਰ ਕੇ ਪੈਦਲ ਮਾਰਚ ਕਰਨਾ ਹੈ ਛੋੜੇ ਹੱਥਾਂ ਦੇ ਵਿੱਚ ਆ ਸਾਰੇ ਝੰਡੇ ਮੈਂ ਬੇਨਤੀ ਕਰੂੰਗਾ ਕਿ ਜਹਾਰ ਸਾਦੇ ਵਿੱਚ ਝੰਡਾ ਹੋਣਾ ਚਾਹੀਦਾ ਉਹ ਪਿੱਛੇ ਗੱਡੀ ਗੱਡੀਆਂ ਸਾਡੀ ਬੱਸ ਗੱਡੀਆਂ ਪਿੱਛੇ ਉਹਦੇ ਝੰਡੇ ਵੀ ਪਏ ਆ ਰੰਡੇ ਵੀ ਪਏ ਆ ਸਾਰਾ ਕੁਝ ਉੱਥੋਂ ਲੈ ਸਕਦੇ ਆ ਕੋਈ ਬੰਦਾ ਬਿਨਾ ਝੰਡੇ ਤੋਂ ਨਾ ਹੋਵੇ ਤੱਕ ਉੱਰ ਕੇ ਭਾਈ ਬਾਬਾ ਜੀ ਚੋਂ ਤੱਕ ਜਾਣਾ ਮੇਰਾ ਵੀਰ ਅਗਲੀ ਬੇਨਤੀ ਹੈ ਮੇਰੀ ਅੱਜ ਆ ਰਹੇ ਹਾਂ ਅੱਜ ਦਾਅਸਨਾ ਮੁੜ ਕੇ ਜਾਇਓ ਅੱਜ ਇੱਕ ਵਾਰੀ ਵਲੀਪੁਰ ਜਾ ਕੇ ਆਏ ਅੱਜ ਨੇੜੇ ਹੀ ਆ ਵਲੀਪੁਰੋਂ ਜਿੱਥੇ ਆ ਪਾਣੀ ਤੁਸੀਂ ਉੱਥੇ ਖੜ ਕੇ ਦੇਖਿਓ ਅੱਜ ਹੀ ਤੁਹਾਨੂੰ ਸਾਹ ਸੋਜੂਗਾ ਕਿ ਸਿੱਕੇ ਦਾ ਯਾਰਾ ਪੀ ਰਿਹਾ ਜੀ ਉੱਥੇ 10 ਮਿੰਟ ਵੀ ਖੜਦਾ ਔਖਾ ਹੋ ਜੂਗਾ ਜਾ ਕੇ ਜੂ ਲਾਇਓ ਇ ਐ ਕਿੱਸਾ ਹੋਣਾ ਲੱਕੂ ਚੜਨ ਗਿਆ ਸੋਲੇ ਸੰਗ ਕਬੜੀ ਮੱਚੂਗੀ ਅੱਜ ਬੇਰਤੀਆ ਸਾਰੇ ਜਦੋਂ ਹੀ ਆਪਣਾ ਉੱਥੇ ਜੋਗ ਦੇ ਬੱਚਾ ਮਾਰਚ ਆਪਣਾ ਸਨਮਾਪਤ ਹੋਣਾ ਤਾਂ ਤੁਸੀਂ ਆਪ ਕੋ ਆਪਣੀਆਂ ਗੱਡੀਆਂ ਮਗਰ ਤੋਰੀ ਆਓ ਕੱਲਾ ਕੱਲਾ ਡਰਾਈਵਰ ਬੈਠ ਕੇ ਸਾਰੇ ਆਪਾਂ ਮੁਰੇ ਤੁਰਕੇ ਜਾਣਾ ਉਸ ਤੋਂ ਬਾਅਦ ਤੁਹਾਨੂੰ ਬੇਨਤੀ ਹੈ ਕਿ ਬਲੀਪੁਰ ਜਿੱਥੋਂ ਭਰ ਲਿਓ ਆਪਣੇ ਨਕਸ਼ੇ ਦੇ ਉੱਪਰ ਵਾਲੀ ਸੀ ਬਲੀਪੁਰ ਤੋਂ ਜਿੱਥੋਂ ਬੁੱਢਾ ਦਰਿਆ ਸਤਲੁਜ ਮਿਲਦਾ ਹੈ ਉੱਥੇ ਖੜ ਕੇ ਜੂੜ ਦੇਖ ਕੇ ਜਾਓ ਯਾਰ ਜੋ ਜਿਨ੍ਹਾਂ ਨੇ ਵੀ ਲੰਗਰ ਦੀ ਸੇਵਾ ਕੀਤੀ ਹੈ ਉਹਨਾਂ ਦਾ ਬਹੁਤ ਧੰਨਵਾਦ ਮੈਂ ਕਰਦਾ ਹਾਂ ਵਾਕਵਾ ਜਿਲ੍ਹੇ ਨਤਵਾਏ ਮਾਨਸਾ ਤੋਂ ਬਰੰਡੇ ਤੋਂ ਬਹੁ ਵੱਡੀ ਗਿਣਤੀ ਬੱਸਾਂ ਭਰ ਕੇ ਆਈਆਂ ਨੇ ਹਾਂ ਬਲਾਦਿੰਨੇ ਇਹ ਇਸ ਤਰ੍ਹਾਂ ਯਾਰ ਅਬੋਰ ਪਾਲਕਾ ਤੋਂ ਫਰੀਦਕੋਟ ਬੋਇ ਪ੍ਰਮੋਗਾ ਕਪੂਰਥਲਾ ਜਲੰਧਰ ਪਟਿਆਲਾ ਲੁਧਿਆਣਾ ਬਹੁ ਵੱਡੀ ਪੱਧਰ ਤੇ ਤੁਸੀਂ ਆਏ ਆ ਭਾਬੋ ਤੁਹਾਡਾ ਧੰਨਵਾਦ ਆ ਕਿ ਤੁਸੀਂ ਗੱਲ ਨੂੰ ਸਮਝਿਆ ਰੱਖ ਸਾਡੀ ਸਾਰਿਆਂ ਦੀ ਹੈ ਸਵਾਗਤ ਆਪੋ ਚਕੇ ਮੇਰਾ ਫਿਰ ਰਾਈ ਲੜਗੇ ਵਲੀਪੁਰ ਵਰੀ ਬੇਂਤੀਆ ਲਵੀ ਇੱਕ ਮਨ ਝਾੜ ਨਾ ਨਾਰੇ ਲਾਵਾਂਗੇ ਅਗੋਂ ਨਾਰੇ ਲੈ ਕੇ ਘਰੇ ਲਾਵਾਂਗੇ ਧਿਆਨ ਨਾਲ ਪੂਰੀ ਬਲੰਦਵਾਲ ਦੇ ਵਿੱਚ ਆਪਾਂ ਇਧਰਲੇ ਪਾਸੇ ਤੁਰਨਾ ਆ ਸੇਧ ਤੇ ਇਧਰੋਂ ਨਜਾਮਾ ਸੱਧਿਆ ਤੁਮ ਕਰਾਂਗੇ ਐਵੇਂ ਨਹੀਂ ਜਾਣਾ ਆਪਾਂ ਪੰਜਾਬ ਸਰਕਾਰ ਮੁਰਦਾ ਆਵਾ मुरदारदारदा दरियाव ਦੀ ਫਾਦਰੋਂ ਦੋ ਮਸਤੇ ਤੇ ਦੋ ਆਪਣੇ